ਫੋਨ ਆਇਆ ਸੀਗਾ ਜੀ, ਆਪਣੇ ਜਿਹੜੇ ਚੌਕੀਦਾਰ ਨੇ ਉਹਨਾਂ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦੇ ਵੀ ਆਪਣੇ ਸਕੂਲ 'ਚ ਚੋਰੀ ਹੋਈ ਹੈ।
ਤਕਰੀਬਨ 6, 6:15 ਵਜੇ ਦਾ ਤੁਹਾਨੂੰ ਫੋਨ ਕੀਤਾ ਹੋਇਆ, ਪੁਲਿਸ ਵੀ ਆ ਕੇ ਮੁੜ ਗਈ, ਘੰਟਾ ਸਾਨੂੰ ਵੀ ਹੋ ਗਿਆ ਖੜੇ ਨੂੰ। ਐਡੀ ਵੱਡੀ ਘਟਨਾ ਵਾਪਰ ਗਈ, ਤੁਸੀਂ ਪਹੁੰਚੇ ਨਹੀਂ, ਨਾ ਕੋਈ ਹੋਰ ਜ਼ਿੰਮੇਵਾਰ ਬੰਦਾ ਆਇਆ।
ਤੇ ਸਰ ਮਤਲਬ ਸਾਡਾ ਘਰ ਕਾਫੀ ਦੂਰ ਹੈ ਇੱਥੋਂ ਜੀ, ਤੇ ਬਾਕੀ ਉਸ ਸਮੇਂ ਅਸੀਂ ਤਿਆਰ ਵੀ ਨਹੀਂ ਸੀ ਹੈਗੇ। ਕੋਈ ਵਹੀਕਲ ਨਹੀਂ ਹੈਗਾ ਸਰ ਆਉਣ ਜਾਣ ਨੂੰ, ਫਿਰ ਆਉਣ ਜਾਣ 'ਚ ਟਾਈਮ ਤਾਂ ਲੱਗ ਹੀ ਜਾਂਦਾ ਸਰ। ਮੈਂ
ਲੱਖ ਲੱਖ ਰੁਪਈਆ ਤਨਖਾਹ ਨਹੀਂ ਹੈ, ਸਕੂਟਰੀ ਹੋਣੀ ਜ਼ਰੂਰੀ ਹੈ।
ਪ੍ਰਿੰਸੀਪਲ ਨੂੰ ਤਾਂ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਯਾਰ ਵੀ ਮੈਂ ਜੇ ਉਹਦੇ ਕੋਲ ਸਕੂਟੀ ਨਹੀਂ ਹੈਗੀ ਤਾਂ ਕਿਸੇ ਹੋਰ ਦੀ ਸਕੂਟੀ ਫੜ ਕੇ ਜਾਂ ਕਿਸੇ ਹੋਰ ਦੀ ਬਾਈਕ ਲੈ ਕੇ ਆ ਸਕਦੇ ਸੀ।
ਮੌਕੇ ਤਾਂ ਆਉਣਾ ਚਾਹੀਦਾ ਸੀ ਵੈਸੇ, ਕਿਉਂਕਿ ਦੇਖੋ ਹੁਣ ਪ੍ਰਿੰਸੀਪਲ ਹੈ ਸਕੂਲ ਦੇ, ਕਿਉਂਕਿ ਮੁੱਖ ਉਹ ਹੈ ਸਕੂਲ ਦੇ ਤੇ।
ਫੋਨ ਸਰ ਕਿਹਦੇ ਵੱਲੋਂ ਆਇਆ ਸੀ?
ਚਰਨਜੀਤ ਕੌਰ ਵੱਲੋਂ।
ਕੌਣ ਨੇ ਚਰਨਜੀਤ ਕੌਰ?
ਇੱਥੇ ਮੈਡਮ ਲੱਗੇ ਆਪਣੇ।
ਹੁਣ ਤੁਸੀਂ ਪਹੁੰਚ ਗਏ, ਚਰਨਜੀਤ ਕੌਰ ਜੀ ਆ ਗਏ ਕਿ ਨਹੀਂ ਮਿਲੇ ਤੁਹਾਨੂੰ?
ਨਹੀਂ ਮਿਲੇ ਨਹੀਂ ਜੀ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਖੜੇ ਹਾਂ ਅਸੀਂ ਧੋਬੀਆਣਾ ਦੇ ਸਰਕਾਰੀ ਸਕੂਲ ਵਿੱਚ। ਤੁਹਾਨੂੰ ਤਸਵੀਰਾਂ ਵੀ ਨਾਲ ਦੀ ਨਾਲ ਦਿਖਾਉਂਦੇ ਆ ਵੀ ਜਿਹੜੇ ਬੱਚੇ ਆ ਉਹ ਬੈਠੇ ਨੇ। ਸਰਕਾਰੀ ਸਕੂਲ ਦੇ ਵਿੱਚ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਆ। ਹਜੇ ਤੱਕ ਜਿਹੜੀ ਜਾਣਕਾਰੀ ਮਿਲੀ ਆ ਵੀ ਕਈ ਐਲਸੀਡੀਆਂ ਤੇ ਬੱਚਿਆਂ ਦੇ ਖਾਣ ਪੀਣ ਦਾ ਜਿਹੜਾ ਸਮਾਨ ਆ ਉਹ ਵੀ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਹਾਲਾਂਕਿ ਐਲਸੀਡੀਆਂ ਤੇ ਹੋਰ ਸਿਲੰਡਰ ਵਗੈਰਾ ਹੋਰ ਕਾਫੀ ਸਮਾਨ ਸੀ ਜਿਹੜਾ ਚੋਰੀ ਕਰ ਲਿਆ ਗਿਆ। ਨਾਲ ਜਿਹੜੀਆਂ ਅਲਮਾਰੀਆਂ ਵਾ ਉਹ ਵੀ ਤੋੜ ਦਿੱਤੀਆਂ ਗਈਆਂ। ਹੈਰਾਨੀ ਦੀ ਗੱਲ ਇਹ ਆ, ਉਹਨਾਂ ਨੂੰ ਪਤਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਪੈਸਾ ਨਹੀਂ ਹੁੰਦਾ, ਪਰ ਫਿਰ ਵੀ ਚੋਰਾਂ ਵੱਲੋਂ ਜਿਹੜੀ ਇਹ ਅਲਮਾਰੀਆਂ ਦੀ ਭੰਨ ਤੋੜ ਕੀਤੀ ਗਈ ਹੈ, ਤਾਲੇ ਤੋੜ ਕੇ ਸਮਾਨ ਚੋਰੀ ਕਰ ਲਿਆ ਗਿਆ। ਇਸ ਦੀ ਜਾਣਕਾਰੀ ਪ੍ਰਿੰਸੀਪਲ ਨੂੰ ਜਿਹੜਾ ਸੁਬਾਹ ਚੌਂਕੀਦਾਰ ਆਉਂਦਾ ਤਕਰੀਬਨ 6 ਵਜੇ ਦੇ ਕਰੀਬ, ਉਸਨੇ ਪ੍ਰਿੰਸੀਪਲ ਨੂੰ ਦੇ ਦਿੱਤੀ। ਪਰ ਹੈਰਾਨੀ ਦੀ ਇਹ ਵੀ ਗੱਲ ਇਹ ਹੈ ਕਿ ਤਕਰੀਬਨ ਮੀਡੀਆ ਵੱਲੋਂ ਵੀ ਘੰਟਾ ਖੜੇ ਰਹਿਣ ਦੇ ਬਾਵਜੂਦ ਪੀਸੀਆਰ ਵੀ ਆ ਕੇ ਵਾਪਸ ਚਲੀ ਗਈ, ਪਰ ਪ੍ਰਿੰਸੀਪਲ ਨਹੀਂ ਪਹੁੰਚੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਜਿਹੜੇ ਐਡੀ ਵੱਡੀ ਘਟਨਾ ਵਾਪਰ ਗਈ ਸਕੂਲ 'ਚ ਤੇ ਤੁਸੀਂ ਸਕੂਲ ਦੇ ਮੁਖੀ ਹੋ ਤੇ ਤੁਸੀਂ ਇੱਥੇ ਕਿਉਂ ਨਹੀਂ ਪਹੁੰਚੇ, ਤੇ ਉਹਨਾਂ ਨੇ ਹੈਰਾਨੀਜਨਕ ਜਵਾਬ ਦਿੱਤੇ ਵੀ ਮੇਰੇ ਕੋਲੇ ਵਹੀਕਲ ਨਹੀਂ ਹੈ, ਮੇਰੇ ਕੋਲ ਮੈंने ਤਿਆਰ ਹੋਣਾ ਸੀ, ਇਸ ਕਰਕੇ ਮੈਂ ਲੇਟ ਪਹੁੰਚੀ ਆ। ਸੋ ਇਹ ਬਠਿੰਡਾ ਦੇ ਧੋਬੀਆਣਾ ਸਕੂਲ ਦੀਆਂ ਜੇ ਇਸ ਤਰ੍ਹਾਂ ਕੋਈ ਵੱਡੀ ਘਟਨਾ ਵਾਪਰ ਜਾਵੇ ਤੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪ੍ਰਿੰਸੀਪਲ ਆ ਉਹ ਸਵਾਲਾਂ ਦੇ ਘੇਰੇ ਚ ਆਉਂਦੇ ਨੇ। ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ, ਜਿਹੜੇ ਹੋਰ ਇੱਥੇ ਇੱਕ ਦੋ ਜਿਹੜੇ ਜ਼ਿੰਮੇਵਾਰ ਵਿਅਕਤੀ ਆਏ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ, ਪੀਸੀਆਰ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੂੰ ਵੀ ਅਸੀਂ ਪੁੱਛਿਆ ਵੀ ਤੁਸੀਂ ਪਹੁੰਚ ਗਏ ਹੋ ਤੇ ਪ੍ਰਿੰਸੀਪਲ ਆ ਜਿਹੜੇ ਉਹ ਤੁਹਾਨੂੰ ਮਿਲੇ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਵੀ ਪ੍ਰਿੰਸੀਪਲ ਸਾਨੂੰ ਨਹੀਂ ਹਲੇ ਤੱਕ ਮਿਲੇ, ਜਦੋਂ ਕਿ ਪੀਸੀਆਰ ਵਾਪਸ ਆ ਕੇ ਚਲੇ ਗਏ। ਸਵਾਲਾਂ ਦੇ ਘੇਰੇ ਵਿੱਚ ਆ, ਸਕੂਲ ਦਾ ਮੁਖੀ ਹੋਵੇ ਤੇ ਉਸ ਦੇ ਸਿਰ ਤੇ ਏਡੀ ਵੱਡੀ ਜ਼ਿੰਮੇਵਾਰੀ ਹੋਵੇ ਤੇ ਉਹ ਟਾਈਮ ਤੇ ਨਾ ਪਹੁੰਚੇ, ਜਦੋਂ ਕਿ ਜਾਣਕਾਰੀ ਤਕਰੀਬਨ 6 ਵਜੇ ਦੇ ਕਰੀਬ ਉਹਨਾਂ ਨੂੰ ਜਾਣਕਾਰੀ ਮਿਲ ਗਈ ਸੀ ਤੇ ਉਹ 8 ਵਜੇ ਦੇ ਕਰੀਬਨ ਦੀ 2 ਘੰਟੇ ਦੇ ਬਾਅਦ ਉਹ ਪਹੁੰਚੇ ਆ, ਜਦੋਂ ਕਿ ਮੌਕੇ ਤੇ ਪਹੁੰਚਣਾ ਚਾਹੀਦਾ ਸੀ ਇਸ ਤਰ੍ਹਾਂ ਦੀ ਘਟਨਾ ਵਾਪਰੀ। ਦੂਸਰੇ ਪਾਸੇ ਜਿਹੜੇ ਬੱਚੇ ਆ, ਉਹਨਾਂ ਨੂੰ ਅੱਜ ਰਾਸ਼ਨ ਕਿਸ ਤਰ੍ਹਾਂ ਖਵਾਇਆ ਜਾਵੇਗਾ, ਇਹ ਵੀ ਅੱਜ ਸਵਾਲ ਖੜਾ ਹੋ ਗਿਆ, ਕਿਉਂਕਿ ਜਿਹੜੇ ਬਰਤਨ ਵਗੈਰਾ ਉਹ ਚੋਰੀ ਕਰ ਲਏ ਗਏ ਆ। ਕਿਤੇ ਇਹ ਨਾ ਹੋਵੇ ਵੀ ਸਾਰੇ ਇਸ ਪ੍ਰੋਸੈਸ ਦੇ ਵਿੱਚ ਉਹ ਬੱਚਿਆਂ ਨੂੰ ਭੁੱਖਾ ਹੀ ਰੱਖਿਆ ਜਾਵੇ। ਉਹਨਾਂ ਦਾ ਕੀ ਇੰਤਜ਼ਾਮ ਹੁੰਦਾ, ਇਹ ਵੀ ਦੇਖਣਾ ਹੋਵੇਗਾ। ਪ੍ਰਿੰਸੀਪਲ ਦਾ, ਪੁਲਿਸ ਅਧਿਕਾਰੀਆਂ ਦਾ ਤੇ ਜਿਹੜਾ ਹੋਰ ਜ਼ਿੰਮੇਵਾਰ ਵਿਅਕਤੀ ਸਕੂਲ 'ਚ ਪਹੁੰਚੇ ਸੀ, ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ, ਆਓ ਸੁਣਦੇ ਹਾਂ। ਹਾਂਜੀ ਬਜ਼ੁਰਗ, ਕੀ ਨਾਮ ਆ ਤੁਹਾਡਾ ਜੀ?
ਜੱਗਾ ਜੀ।
ਕੀ ਹੋਇਆ ਸਕੂਲ 'ਚ?
ਜਦੋਂ ਮੈਂ ਤਾਲੇ ਖੋਲ੍ਹਣ ਗਿਆ ਜੀ ਤੇ ਤਾਲੇ ਟੁੱਟੇ ਪਏ ਸੀ ਸਰ।
ਤੁਹਾਡਾ ਕੀ ਕੰਮ ਹੈ ਤੇ ਸਕੂਲ 'ਚ ਕੀ ਕਰਦੇ ਹੋ?
ਮੇਰੇ ਤਾਂ ਦਿਨ ਦੇ ਗੇਟ ਤੇ ਡਿਊਟੀ ਹੈ ਜੀ ਤੇ ਤਾਲੇ ਲਾਉਣ ਦੀ।
ਤਾਲੇ ਖੋਲ੍ਹਣ ਦੀ ਤੇ ਤਾਲੇ ਲਾਉਣ ਦੀ ਹੈ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਆ ਜਦੋਂ ਤਾਲੇ ਖੋਲ੍ਹਣ ਆਏ?
ਮੈਂ ਤਾਂ ਇਹ ਜੋ ਸਫਾਈ ਕਰਦੇ ਉਹਦੇ ਨਾਲ ਦੀ ਨਾਲ ਲਾਈ ਜਾਂਦਾ ਜੀ।
ਕਿੰਨੇ ਕੁ ਵਜੇ ਖੋਲ੍ਹਦੇ ਹੁੰਦੇ ਤਾਲੇ?
ਤਾਲੇ ਮੈਂ 6 ਵਜੇ ਖੋਲ੍ਹਦਾ ਜੀ।
6 ਵਜੇ ਖੋਲ੍ਹਦਾ ਤੇ 6 ਵਜੇ ਅੱਜ ਤੁਹਾਨੂੰ ਪਤਾ ਲੱਗਾ ਜਦੋਂ ਤਾਲੇ ਕਿੰਨੇ ਕੁ ਟੁੱਟੇ ਹੋਏ ਸੀ ਤਾਲੇ?
ਹਾਂਜੀ। ਹਾਂ, ਟੁੱਟੇ ਹੋਏ ਸੀ। ਤਿੰਨ ਤਿੰਨ ਕਮਰਿਆਂ ਦੇ ਜੀ।
ਸਮਾਨ ਕੀ ਕੀ ਗਾਇਬ ਹੋਇਆ?
LCD।
LCD?
ਹਾਂ।
ਹੋਰ?
ਥੱਲੋਂ ਬਾਲਟੀਆਂ, ਸਿਲੰਡਰ, ਸਾਰਾ ਕੁਝ ਸੀਗਾ, ਕੁੱਕਰ ਵਗੈਰਾ ਵਗੈਰਾ।
ਤੇ ਹੁਣ ਤੁਸੀਂ ਫਿਰ ਕਿਹਨੂੰ ਕੀਤਾ ਫੋਨ?
ਹੁਣ ਮੈਡਮ ਨੂੰ।
ਪ੍ਰਿੰਸੀਪਲ ਨੂੰ?
ਹਾਂਜੀ।
ਆ ਰਹੇ ਹੋ?
ਆ ਰਹੇ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਨੈਬ ਸਿੰਘ ਸਰ।
ਕਿਵੇਂ ਆਏ ਸੀ ਸਕੂਲ 'ਚ ਤੁਸੀਂ?
ਇਹ ਸਕੂਲ ਦੀ ਇਨਫੋਰਮੇਸ਼ਨ ਮਿਲੀ ਸੀ ਵੀ ਚੋਰੀ ਹੋ ਗਈ ਹੈ ਜੀ, ਕੰਟਰੋਲ ਰੂਮ ਤੋਂ ਫੋਨ ਆਇਆ ਸੀ।
ਜੀ।
ਹਾਂਜੀ, ਇਸ ਕਰਕੇ ਸਾਨੂੰ ਆਉਣਾ ਪਿਆ।
ਕੀ ਕੀ ਕਾਰਵਾਈ ਕੀਤੀ?
ਕਾਰਵਾਈ ਆਪਾਂ ਥਾਣੇ ਨੂੰ ਕਹੇ ਤਾਂ ਜੀ, ਉੱਥੋਂ ਆ ਰਹੇ ਆਈ ਆਈ ਆ ਕੇ ਆਪਾਂ ਕਾਰਵਾਈ ਕਰਦੇ ਹਾਂ।
ਫੋਨ ਸਰ ਕਿਹਦੇ ਵੱਲੋਂ ਆਇਆ ਸੀ ਨੂੰ?
ਚਰਨਜੀਤ ਕੌਰ ਵੱਲੋਂ।
ਕੌਣ ਨੇ ਚਰਨਜੀਤ ਕੌਰ?
ਇੱਥੇ ਮੈਡਮ ਲੱਗੇ ਆਪਣੇ।
ਹੁਣ ਤੁਸੀਂ ਪਹੁੰਚ ਗਏ, ਚਰਨਜੀਤ ਕੌਰ ਜੀ ਆ ਗਏ ਕਿ ਨਹੀਂ ਮਿਲੇ ਤੁਹਾਨੂੰ?
ਨਹੀਂ ਮਿਲੇ ਨਹੀਂ ਜੀ।
ਮੇਰਾ ਨਾਮ ਜੀ ਵਰਿੰਦਰ ਹੈ ਜੀ, ਵਰਿੰਦਰ ਕੁਮਾਰ। ਮੈਂ ਆਪਣੇ ਵਾਰਡ ਨੰਬਰ 12 ਚੋਂ ਵਾਰਡ ਸਕੱਤਰ ਹਾਂ ਆਮ ਆਦਮੀ ਪਾਰਟੀ ਦਾ ਜੀ, ਤੇ ਮੈਨੂੰ ਸੂਚਨਾ ਮਿਲੀ ਸੀ ਕਿ ਆਪਣੇ ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ ਹੈ ਉਹਦੇ ਵਿੱਚ ਚੋਰੀ ਹੋਈ ਹੈ ਤੇ ਮੈਂ ਇਸ ਮੌਕੇ ਤੇ ਪਹੁੰਚਾ। ਹੁਣ ਅਸੀਂ ਮੈਡਮ ਨਾਲ ਗੱਲਬਾਤ ਕਰਦੇ ਹਾਂ ਕੀ ਕੁਝ ਚੋਰੀ ਹੋਇਆ ਹੈਗਾ ਤੇ ਫਿਰ ਅੱਗੇ ਦੀ ਜਿਹੜੀ ਵੀ ਕੋਈ ਕਾਰਵਾਈ ਬਣਦੀ ਉਹ ਅਸੀਂ ਕਰਾਵਾਂਗੇ ਜੀ।
6 ਵਜੇ ਦੀ ਘਟਨਾ ਵਾਪਰੀ ਹੈ। ਚੌਂਕੀਦਾਰ ਦਾ ਕਹਿਣਾ ਕਿ 6 ਵਜੇ ਪ੍ਰਿੰਸੀਪਲ ਨੂੰ ਫੋਨ ਕਰਤਾ ਸੀ।
ਅੱਛਾ ਜੀ।
ਪੁਲਿਸ ਵੀ ਆ ਕੇ ਮੁੜ ਗਈ ਆ, ਅਸੀਂ ਵੀ ਘੰਟਾ ਖੜੇ ਰਹੇ ਹਾਂ, ਪਰ ਪ੍ਰਿੰਸੀਪਲ ਪਹੁੰਚੇ ਨਹੀਂ। ਏਡੀ ਵੱਡੀ ਘਟਨਾ ਵਾਪਰੀ ਹੈ।
ਚਲੋ ਪੁੱਛਦੇ ਆ ਮੈਡਮ ਨੂੰ ਕੀ ਗੱਲਬਾਤ ਹੋਈ ਹੈ ਵੀ ਤੁਸੀਂ ਇੰਨੇ ਲੇਟ ਕਿਉਂ ਆਏ ਹੋ, ਕੋਈ ਕਾਰਨ ਹੋ ਸਕਦੇ ਆ ਵੈਸੇ ਗੱਲਬਾਤ।
ਮੈਡਮ ਦਾ ਦੱਸਣਾ ਹੈਗਾ ਸਕੂਟਰੀ ਹੈ ਨਹੀਂ ਸੀ ਮੈਡਮ ਕੋਲ।
ਅੱਛਾ, ਤੇ ਫਿਰ ਇਹ ਤਾਂ ਚਲੋ ਮੈਡਮ ਨਾਲ ਗੱਲਬਾਤ ਕਰਦੇ ਆ, ਕੋਈ ਹੋਰ ਵੀ ਕੋਈ ਕਾਰਨ ਹੋ ਸਕਦੇ ਆ।
ਨਹੀਂ, ਜੇ ਚਲੋ ਕੋਈ ਪ੍ਰਿੰਸੀਪਲ ਜੇ ਖੁਦ ਲੇਟ ਆ, ਦੂਰ ਆ ਸਕਦਾ, ਤਾਂ ਘੱਟੋ ਘੱਟ ਕਿਸੇ ਜ਼ਿੰਮੇਵਾਰ ਬੰਦੇ ਦੀ ਡਿਊਟੀ ਤਾਂ ਲਾ ਸਕਦਾ ਵੀ ਇੱਥੇ ਪਹੁੰਚ ਸਕਦਾ।
ਹਾਂ ਹਾਂ। ਹੂੰ ਹੂੰ ਹਾਂਜੀ ਹਾਂਜੀ, ਜ਼ਰੂਰ ਹੈ ਜੀ।
ਸਕੂਲ ਦੇ ਬੱਚੇ ਬਾਹਰ ਖੜੇ ਰਹੇ ਆ ਤੇ ਹੋਰ ਵੀ ਜਿਹੜੇ ਚੌਂਕੀਦਾਰ ਸੀ ਉਹ ਵੀ ਬਾਹਰ ਹੀ ਰਿਹਾ।
ਤੇ
ਲੱਗਦਾ ਵੀ ਮੌਕੇ ਤੇ ਆ ਜਾਣਾ ਚਾਹੀਦਾ ਸੀ ਇਸ
ਮੌਕੇ ਤਾਂ ਆਉਣਾ ਚਾਹੀਦਾ ਸੀ ਵੈਸੇ, ਕਿਉਂਕਿ ਦੇਖੋ ਹੁਣ ਪ੍ਰਿੰਸੀਪਲ ਹੈ ਸਕੂਲ ਦੇ।
ਅੰਮ੍ਰਿਤਪਾਲ ਸਿੰਘ ਪਾਲੀ।
ਇੱਥੇ ਪਤਾ ਲੱਗਿਆ ਵੀ ਸਕੂਲ ਦੇ ਵਿੱਚ ਰਾਤੀ ਕੋਈ ਚੋਰੀ ਹੋਈ ਹੈ ਜੀ, ਤਾਂ ਕਰਕੇ ਆਏ ਸੀ। ਸਮਾਨ ਦੇਖਦੇ ਆ ਜੀ, ਕੋਈ LCD ਵਗੈਰਾ ਜਾਂ ਕੋਈ ਹੋਰ ਦੱਸਦੇ ਹੈਗੇ, ਕਹਿੰਦੇ ਕਿ ਵੀ ਚੋਰੀ ਹੋਇਆ ਹੈਗਾ, ਬਾਕੀ ਪਤਾ ਕਰਦੇ ਹੈਗੇ। ਮਾੜੀ ਗੱਲ ਹੈ ਪ੍ਰਿੰਸੀਪਲ ਸਾਹਿਬ ਦੀ, ਉਹਨਾਂ ਨੇ ਟਾਈਮ ਤੇ ਪਹੁੰਚਣਾ ਸੀਗਾ ਜਾਂ ਕਿਸੇ ਬੰਦੇ ਦੀ ਡਿਊਟੀ ਲਾਉਂਦੇ ਉਹ। ਬਿਲਕੁਲ ਨਹੀਂ ਵਰਤਣੀ ਚਾਹੀਦੀ, ਬਿਲਕੁਲ ਗਲਤ ਹੈ। ਲੱਖ ਲੱਖ ਰੁਪਈਆ ਤਨਖਾਹ ਨਹੀਂ ਹੈ, ਸਕੂਟਰੀ ਹੋਣੀ ਜ਼ਰੂਰੀ ਹੈ। ਦੇਖੋ ਹੁਣ ਪੁੱਛਦੇ ਆ ਨਾ ਪ੍ਰਿੰਸੀਪਲ ਸਾਹਿਬ ਤੋਂ ਵੀ ਕੀ ਚੋਰੀ ਹੋਇਆ, ਬਰਤਨ ਚੋਰੀ ਹੋਇਆ ਜਾਂ ਕੋਈ ਹੋਰ ਹੋਇਆ ਹੈਗਾ, ਉਹ ਆਪੇ ਅਰੇਂਜਮੈਂਟ ਕਰਨਗੇ ਫਿਰ। ਬਿਲਕੁਲ ਜੀ, ਬੱਚਿਆਂ ਦਾ ਜ਼ਰੂਰੀ ਹੈ।
ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ। ਸਾਨੂੰ ਪਤਾ ਚੱਲਿਆ ਕਿ ਸਕੂਲ ਦੇ ਵਿੱਚ ਨਾ ਮਕੇ ਚੋਰੀ ਹੋ ਗਈ ਹੈਗੀ ਤੇ ਅਸੀਂ ਫਿਰ ਪਿੰਡ ਦੇ ਮੋਹਤਬਾਰ ਬੰਦੇ ਹੋਣ ਦੇ ਨਾਂ 'ਤੇ ਅਸੀਂ ਕਿ ਪੜਤਾਲ ਕੀਤੀ ਜਾਵੇ ਵੀ ਕੀ ਚੀਜ਼ ਚੋਰੀ ਹੋਈ ਹੈ ਤੇ ਕਿਸ ਤਰ੍ਹਾਂ ਚੀਜ਼ ਚੱਕੀ ਗਈ ਹੈ। ਦੇਖੋ ਜੀ, ਹੁਣ ਇਹਦਾ ਪ੍ਰਿੰਸੀਪਲ ਜਾਣਦੇ ਆ ਨਾ ਜਾਂ ਉਹਨਾਂ ਨੂੰ ਪਤਾ ਵੀ ਦੇਖੋ ਇੰਨਾ ਵੱਡਾ ਕੰਮ ਹੋ ਗਿਆ ਗਾ, ਸਕੂਲ ਦੇ ਵਿੱਚ ਸਿਲੰਡਰ ਚੱਕੇ ਗਏ ਹੈਗੇ, ਕਹਿੰਦੇ LED ਵੀ ਲਾ ਕੇ ਲੈ ਗਏ ਚੋਰ, ਔਰ ਕਹਿੰਦੇ ਬਰਤਨ ਵਗੈਰਾ ਵੀ ਚੱਕੇ ਗਏ ਹੈਗੇ। ਇਸ ਚੀਜ਼ ਦੇ ਵਿੱਚ ਹੁਣ ਦੇਖੋ, ਅਸੀਂ ਹੁਣ ਆਪਦੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਨਾਲ ਦੀ ਨਾਲ ਪਹੁੰਚੇ ਹਾਂ। ਸਾਡੇ ਪਿੰਡ ਦਾ ਇਹ ਬਹੁਤ ਵੱਡਾ ਸਕੂਲ ਹੈ ਔਰ ਜਿਹਦੇ ਵਿੱਚ ਲੋਕ ਬੱਚਿਆਂ ਨੂੰ ਸਿੱਖਿਆ ਮਿਲਦੀ ਆ। ਅਸੀਂ ਚਾਹੁੰਦੇ ਵੀ ਇਹ ਬੱਚਿਆਂ ਦਾ ਭਵਿੱਖ ਇੱਥੋਂ ਬਣ ਕੇ ਜਾਂਦਾ ਤੇ ਕਿਉਂ ਨਾ ਜਿਹੜੀ ਚੀਜ਼ਾਂ ਉਹਨੇ ਚੋਰੀ ਕੀਤੀਆਂ ਪੜਤਾਲ ਤਾਂ ਕਰਨ ਦੀ ਬਣਦੀ ਆਪਣੇ ਤੇ ਪ੍ਰਿੰਸੀਪਲ ਨੂੰ ਤਾਂ ਇਹ ਚੀਜ਼ ਸੋਚਣੀ ਚਾਹੀਦੀ ਹੈ ਵੀ ਯਾਰ ਵੀ ਮੈਂ ਜੇ ਉਹਦੇ ਕੋਲ ਸਕੂਟੀ ਨਹੀਂ ਹੈਗੀ ਤਾਂ ਕਿਸੇ ਹੋਰ ਦੀ ਸਕੂਟੀ ਫੜ ਕੇ ਜਾਂ ਕਿਸੇ ਹੋਰ ਦੀ ਬਾਈਕ ਲੈ ਕੇ ਆ ਸਕਦੇ ਸੀ, ਕਿਸੇ ਨੂੰ ਕਾਲ ਕਰ ਸਕਦੇ ਸੀ ਉਹ। ਜਿਵੇਂ ਕਿ ਹੁਣ ਸਾਹਮਣੇ ਹਾਈ ਸਕੂਲ ਹੈਗਾ, ਉਹਦੇ 'ਚ ਮੁੰਡਾ ਸੰਜੇ ਨਾਂ ਦਾ ਇੱਕ ਚੌਂਕੀਦਾਰ ਲੱਗਿਆ ਹੋਇਆ, ਉਸ ਨੂੰ ਕਾਲ ਕਰ ਦਿੰਦੇ, ਜਾਂ ਇੱਥੇ ਨਾਲ ਇਹਨਾਂ ਦੀ ਕਮੇਟੀ ਬਣੀ ਹੋਈ ਅੰਦਰ, ਕਮੇਟੀ ਦੇ ਵਿੱਚ ਕਿਸੇ ਮਰਜ਼ੀ ਮੈਂਬਰ ਨੂੰ ਫੋਨ ਕਰ ਦਿੰਦੇ, ਭਾਈ ਜੀ ਸਕੂਲ ਦੇ ਵਿੱਚ ਆਹ ਕੰਮ ਹੋ ਗਿਆ ਗਾ, ਵੀ ਅਸੀਂ ਪਹੁੰਚ ਗਏ ਉੱਥੇ ਨਾਲ ਦੀ ਨਾਲ। ਇਹ ਅਸੀਂ ਪਹਿਲਾਂ ਤੋਂ ਡਿਮਾਂਡ ਕੀਤੀ ਹੋਈ ਹੈ ਕਿ ਇੱਥੇ ਸਰਕਾਰੀ ਚੌਂਕੀਦਾਰ ਦੀ। ਅਸੀਂ ਇਹਨੂੰ ਬਕਾਇਦਾ ਡੀਐਮ ਨੂੰ ਵੀ ਲਿਖ ਕੇ ਦਿੱਤਾ ਹੋਇਆ ਗਾ, ਸਾਰਿਆਂ ਨੂੰ ਲਿਖ ਕੇ ਦਿੱਤਾ ਹੋਇਆ, ਪਰ ਇੱਥੇ ਕੋਈ ਹੈ ਨਹੀਂ ਕੋਈ ਸੁਣਵਾਈ ਇੱਥੇ।
ਹਾਂਜੀ ਮੈਡਮ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਚਰਨਜੀਤ ਕੌਰ ਹੈ ਜੀ ਮੇਰਾ ਨਾਮ। ਮੈਂ ਸਕੂਲ ਦੀ ਹੈਡ ਟੀਚਰ ਹਾਂ ਤੇ ਅੱਜ ਸਵੇਰੇ ਮੈਨੂੰ ਜਦੋਂ ਫੋਨ ਆਇਆ, ਦੱਸਿਆ ਗਿਆ ਕਿ ਸਕੂਲ 'ਚ ਚੋਰੀ ਹੋਈ ਹੈ, ਤਾਂ ਮੈਂ ਉਸ ਤੋਂ ਬਾਅਦ ਮਤਲਬ ਵੀਡੀਓਜ਼ ਬਣਾਉਣ ਨੂੰ ਕਿਹਾ ਤੇ ਆਪਣਾ ਜਲਦੀ ਤੋਂ ਜਲਦੀ ਸਕੂਲ ਆਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ 112 ਨੰਬਰ ਤੇ ਫੋਨ ਕੀਤਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਿਵਲ ਲਾਈਨ ਥਾਣੇ ਦੇ ਵਿੱਚ ਆ ਕੇ ਰਿਪੋਰਟ ਲਿਖਾ ਜਾਓ। ਜੋ ਮਤਲਬ ਚੋਰੀ ਹੋਈ ਹੈ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ, ਉਹਦੇ ਵਿੱਚ ਆਪਣੇ ਬੱਚਿਆਂ ਦੇ ਕਮਰਿਆਂ ਵਿੱਚ ਲੱਗੀਆਂ LCDs, ਰਸੋਈ ਦਾ ਸਾਰਾ ਸਮਾਨ, ਸਿਲੰਡਰ ਤੇ ਆਪਣੇ ਦੇਗੇ ਵਗੈਰਾ ਨੇ। ਬਾਕੀ ਅਸੀਂ ਹਲੇ ਚੈੱਕ ਕਰਕੇ ਲਿਸਟ ਬਣਾ ਰਹੇ ਹਾਂ। ਤੇ
ਕੀ ਲੱਗਦਾ, ਪਹਿਲਾਂ ਵੀ ਚੋਰੀ ਹੋਈ ਹੈ ਤੁਹਾਡੇ ਇੱਥੇ?
ਸਰ, ਮੇਰੇ ਜਦੋਂ ਦੀ ਮੈਨੂੰ ਹਲੇ 2 ਸਾਲ ਹਲੇ ਹੋਏ ਨਹੀਂ ਜੀ ਆਏ ਨੂੰ, 1.75 ਸਾਲ ਹੋਏ ਹੈ। ਉਸ ਤੋਂ ਪਹਿਲਾਂ ਦੀ ਤਾਂ ਮੈਨੂੰ ਜਾਣਕਾਰੀ ਨਹੀਂ ਹੈਗੀ ਤੇ ਮੇਰੇ ਆਏ ਤੋਂ ਪਹਿਲੀ ਵਾਰ ਹੈ ਜੀ ਇਹ ਕੰਮ ਜਿਹੜਾ ਹੋਇਆ।
ਜੇਕਰ ਗੱਲ ਕੀਤੀ ਉਹ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੇ ਕਾਫੀ ਚੀਜ਼ਾਂ ਲੈ ਗਏ?
ਸਰ, ਉਹ ਸਰ ਹਾਲੇ ਅਸੀਂ ਮਤਲਬ ਸਮਾਨ ਚੈੱਕ ਕਰਦੇ ਹਾਂ ਚੰਗੀ ਤਰ੍ਹਾਂ ਨਾਲ, ਜਦੋਂ ਲਿਸਟ ਬਣੂਗੀ ਫਿਰ ਪਤਾ ਲੱਗੇਗਾ ਸਰ ਉਹਦੇ ਬਾਰੇ ਤਾਂ।
ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ ਵੀ ਚੋਰੀ ਹੋਈ ਹੈ?
ਮੈਨੂੰ ਜਾਣਕਾਰੀ ਫੋਨ ਆਇਆ ਸੀਗਾ ਜੀ, ਆਪਣੇ ਜਿਹੜੇ ਚੌਕੀਦਾਰ ਨੇ ਉਹਨਾਂ ਦਾ ਫੋਨ ਆਇਆ ਸੀਗਾ ਤੇ ਉਹ ਕਹਿੰਦੇ ਵੀ ਆਪਣੇ ਸਕੂਲ 'ਚ ਚੋਰੀ ਹੋਈ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ CHT madam ਨੂੰ ਵੀ ਫੋਨ ਕੀਤਾ, ਆਪਣੇ 112 ਨੰਬਰ ਤੇ ਫੋਨ ਕੀਤਾ ਤੇ ਡਿਪਟੀ DO sir ਨੂੰ ਫੋਨ ਕੀਤਾ, ਜਿਨ੍ਹਾਂ ਨਾਲ ਹਲੇ ਗੱਲ ਨਹੀਂ ਹੋ ਸਕੀ। ਤੇ ਬਾਕੀ ਅਸੀਂ ਸਮਾਨ ਚੈੱਕ ਕਰ ਰਹੇ ਹਾਂ ਸਰ, ਸਹੀ ਗੱਲ ਸਾਰੀ ਤਾਂ ਫੇਰ ਹੀ ਪਤਾ ਲੱਗੇਗੀ ਜੀ।
ਇਹ ਸਕੂਲ 'ਚ ਚੌਕੀਦਾਰ ਵੀ ਲੱਗਿਆ ਹੈ?
ਹਾਂ, ਆਪਣੇ ਮਿਡਲ ਸਕੂਲ 'ਚ ਨਹੀਂ ਚੌਕੀਦਾਰ, ਸਾਡੇ ਵਾਲੇ ਪਾਸੇ ਤਾਂ ਦਿਨ ਦੇ ਸਮੇਂ ਤੇ ਹੁੰਦਾ, ਆਪਣੇ ਗੇਟ ਕੀਪਰ ਹੁੰਦਾ ਜੀ, ਬਾਕੀ ਚੌਕੀਦਾਰ ਸਾਡੇ ਕੋਲੇ ਕੋਈ ਨਹੀਂ।
ਤੁਸੀਂ ਸਕੂਲ ਦੇ ਮੁਖੀ ਹੋ, ਤਕਰੀਬਨ 6, 6:15 ਵਜੇ ਦਾ ਤੁਹਾਨੂੰ ਫੋਨ ਕੀਤਾ ਹੋਇਆ, ਪੁਲਿਸ ਵੀ ਆ ਕੇ ਮੁੜ ਗਈ, ਘੰਟਾ ਸਾਨੂੰ ਵੀ ਹੋ ਗਿਆ ਖੜੇ ਨੂੰ, ਐਡੀ ਵੱਡੀ ਘਟਨਾ ਵਾਪਰ ਗਈ, ਤੁਸੀਂ ਪਹੁੰਚੇ ਨਹੀਂ, ਨਾ ਕੋਈ ਹੋਰ ਜ਼ਿੰਮੇਵਾਰ ਬੰਦਾ ਆਇਆ।
ਤੇ ਸਰ ਮਤਲਬ ਸਾਡਾ ਘਰ ਕਾਫੀ ਦੂਰ ਹੈ ਇੱਥੋਂ ਜੀ, ਤੇ ਬਾਕੀ ਉਸ ਸਮੇਂ ਅਸੀਂ ਤਿਆਰ ਵੀ ਨਹੀਂ ਸੀ ਹੈਗੇ, ਕਿਉਂਕਿ ਮੇਰੇ ਕੋਲ ਕੋਈ ਵਹੀਕਲ ਨਹੀਂ ਹੈਗਾ ਸਰ ਆਉਣ ਜਾਣ ਨੂੰ, ਫਿਰ ਆਉਣ ਜਾਣ 'ਚ ਟਾਈਮ ਤਾਂ ਲੱਗ ਹੀ ਜਾਂਦਾ ਸਰ। ਮੈਂ ਆਪਣੇ ਮਤਲਬ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਸੇ ਟਾਈਮ ਆਦਾ ਪਹੁੰਚਣ ਦੀ ਕੋਸ਼ਿਸ਼ ਕੀਤੀ ਹੈ।
ਨਹੀਂ, ਤੁਹਾਡਾ ਘਰ ਦੂਰ ਸੀ, ਕਿਸੇ ਨੇੜੇ ਜਿਹੜਾ ਹੋਰ ਟੀਚਰ ਆ ਕਿਸੇ ਨੂੰ ਕਹਿ ਦਿੰਦੇ।
ਮੈਡਮ ਆਏ ਸੀਗੇ ਜੀ।
ਨਹੀਂ, ਕੋਈ ਨਹੀਂ ਐ, ਅਸੀਂ ਗੇਟ ਦੇ ਸਾਹਮਣੇ ਘੰਟਾ ਖੜੇ ਰਹੇ ਹਾਂ।
ਨਹੀਂ ਸਰ, ਆਪਣੇ ਮੈਡਮ ਇੱਥੇ ਨਾਲ ਹੀ ਘਰ ਹੈ ਜੀ, ਉਹ ਇੱਥੇ।
ਸਕੂਲ ਦੀ ਟਾਈਮਿੰਗ ਦੀ ਗੱਲ ਕੀਤੀ ਹੈ, ਕਿੰਨੇ ਵਜੇ ਦਾ ਟਾਈਮ ਹੈ ਸਕੂਲ ਦਾ?
ਸਕੂਲ ਦਾ ਟਾਈਮਿੰਗ 8 ਤੋਂ 2 ਹੈ ਜੀ।
ਹਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਨੈਬ ਸਿੰਘ ਸਰ।
ਕਿਵੇਂ ਆਏ ਸੀ ਸਕੂਲ 'ਚ ਤੁਸੀਂ?
ਇਹ ਸਕੂਲ ਦੀ ਇਨਫੋਰਮੇਸ਼ਨ ਮਿਲੀ ਸੀ ਵੀ ਚੋਰੀ ਹੋ ਗਈ ਹੈ ਜੀ, ਕੰਟਰੋਲ ਰੂਮ ਤੋਂ ਫੋਨ ਆਇਆ ਸੀ।
ਜੀ।
ਹਾਂਜੀ, ਇਸ ਕਰਕੇ ਸਾਨੂੰ ਆਉਣਾ ਪਿਆ।
ਕੀ ਕੀ ਕਾਰਵਾਈ ਕੀਤੀ?
ਕਾਰ ਵੀ ਆਪਾਂ ਥਾਣੇ ਨੂੰ ਕਹੇ ਤਾਂ ਜੀ, ਉੱਥੋਂ ਆ ਰਹੇ ਆਈ ਆਈ ਆ ਕੇ ਆਪਾਂ ਕਾਰਵਾਈ ਕਰਦੇ ਹਾਂ।
ਫੋਨ ਸਰ ਕਿਹਦੇ ਵੱਲੋਂ ਆਇਆ ਸੀ ਨੂੰ?
ਚਰਨਜੀਤ ਕੌਰ ਵੱਲੋਂ।
ਕੌਣ ਨੇ ਚਰਨਜੀਤ ਕੌਰ?
ਇੱਥੇ ਮੈਡਮ ਲੱਗੇ ਆਪਣੇ।
ਹੁਣ ਤੁਸੀਂ ਪਹੁੰਚ ਗਏ, ਚਰਨਜੀਤ ਕੌਰ ਜੀ ਆ ਗਏ ਕਿ ਨਹੀਂ ਮਿਲੇ ਤੁਹਾਨੂੰ?
ਨਹੀਂ, ਮਿਲੇ ਨਹੀਂ ਜੀ।